ਗੁਰਦੁਆਰੇ ਧਰਮ ਸਥਾਨ ਹੈ, ਇੱਥੇ ਵੀ ਚੋਰ ਹੀ ਰਹਿੰਦੇ ਨੇ। ਕਹਿੰਦੇ ਰੱਬ ਵੇਂਦਾ, ਰੱਬ ਤੋਂ ਡਰੋ। ਹੁਣ ਰੱਬ C C T V ਕੈਮਰਾ ਹੈ। ਹੁਣ ਇੱਕੋ ਹੀ ਬਾਬਾ ਏ, ਇਹ ਕਿਤੇ ਡਿਊਟੀ ਕਰਨ ਜਾਊਗਾ, ਕਿਸੇ ਦੀ ਅਰਦਾਸ ਕਰਨ ਜਾਊਗਾ ਮਗਰ ਤੋਂ ਗੁਰਦੁਆਰੇ। ਇੱਕ ਆਇਆ ਸਿੱਧਾ ਮੋਟਰਸਾਈਕਲ ਰਵਾਂ ਰਵੀਂ ਲਾਇਆ, ਐਉਂ ਆਇਆ ਜਿਵੇਂ ਆਪਣੀ ਚੀਜ਼ ਚੁੱਕੀ ਦੀ ਆ, ਸਿੱਧਾ ਹੀ ਮੋਟਰਸਾਈਕਲ ਆ ਕੇ ਅੰਦਰ ਗਿਆ, ਬੈਟਰੀ ਚੁੱਕੀ, ਮੋਟਰਸਾਈਕਲ ਤੇ ਰੱਖੀ ਤੇ ਗਾਂਹ ਗਿਆ। ਹੁਣ ਫੜਿਆ ਬਾਬਾ ਗਿਆ, ਬਾਬਾ ਦੱਸ ਤੂੰ ਕੀ ਕਰਦਾ ਸੀ? ਹੁਣ ਬਾਬਾ ਕੀ ਕਰੇ? ਮੈਂ ਕਿਹਾ ਛੱਡ ਨੌਕਰੀ, ਜਵਾਬ ਦੇ ਤੇ ਘਰੇ ਬਹੋ, ਤਿੰਨ ਹਜ਼ਾਰ ਰੁਪਇਆ ਮੈਂ ਇੱਥੋਂ ਲੈ ਲਿਆ ਕਰੀ। ਗੁਰੂ ਘਰ ਦੇ ਅੰਦਰ ਅਸੀਂ ਗੁਰੂ ਤੋਂ ਡਰਦੇ ਨਹੀਂ, ਗੁਰੂ ਦਾ ਸਾਨੂੰ ਭੈ ਰਿਹਾ ਨਹੀਂ। ਜਿਨ੍ਹਾਂ ਨੇ ਰੱਬ ਦੇ ਘਰ ਆਣ ਕੇ ਰੱਬ ਨਾਲ ਚਿੱਤ ਜੋੜਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਤੇ ਚੋਰ ਅੱਜ ਵੀ ਡੁੱਬਾ ਤੇ ਕੱਲ ਵੀ ਡੁੱਬਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਚੋਰ ਕੀਆ ਚੰਗਾ ਕਿਉ ਹੋਏ, ਚੋਰ ਕੀ ਹਾਮਾ ਭਰੇ ਨਾ ਕੋਏ। ਅੱਜ ਬਦਮਾਸ਼ਾਂ ਦੀ ਕੋਈ ਕਮੀ ਨਹੀਂ, ਚੋਰਾਂ ਦੀ ਕੋਈ ਕਮੀ ਨਹੀਂ। ਗੁਰਦੁਆਰੇ ਧਰਮ ਸਥਾਨ ਹੈ, ਇੱਥੇ ਵੀ ਚੋਰ ਹੀ ਰਹਿੰਦੇ ਨੇ। ਮੁਆਫ ਕਰਿਓ, ਸਾਰੇ ਗੁਰੂ ਘਰਾਂ 'ਚ ਚੋਰ ਹੈ, ਇੱਕ ਵੀ ਗੁਰੂ ਘਰ ਐਸਾ ਨਹੀਂ ਜਿੱਥੇ ਚੋਰ ਨਹੀਂ। ਕਹਿੰਦੇ ਰੱਬ ਵੇਂਦਾ, ਰੱਬ ਤੋਂ ਡਰੋ। ਹੁਣ ਰੱਬ C C T V ਕੈਮਰਾ ਹੈ। ਬੇਨਤੀ ਸਮਝ ਆ ਗਈ? ਜੇ ਰੱਬ ਦੇ ਘਰ ਵਿੱਚ ਆ ਕੇ ਅਸੀਂ ਇੰਨੇ ਇਮਾਨਦਾਰ ਹੁੰਦੇ, C C T V ਕੈਮਰੇ ਲਾਉਣ ਦੀ ਲੋੜ ਪੈਂਦੀ? ਪਤਾ ਹੈ ਇੱਥੇ ਚੋਰ ਹੀ ਆਉਣੇ ਹੈ, ਉਹਨਾਂ ਗੋਲਕ ਵੀ ਲੈ ਜਾਣੀ, ਉਹ ਰਮਾਲਾ ਲਾ ਕੇ ਵੀ ਲੈ ਚੋਰ ਚੁੱਕ ਕੇ ਲੈ ਜਾਣਗੇ। ਜੇ ਸੋਨੇ ਦੀ ਮੁੱਠੀ ਦਾ ਹੋਇਆ, ਬਹੁਤੀ ਵਾਰ ਤੇ ਛੱਬਾ ਸੋਨੇ ਦਾ ਲਾਉਂਦੇ ਹਨ। ਤੁਹਾਨੂੰ ਸ਼ਾਇਦ ਪਹਿਲੋਂ ਗੁੱਸਾ ਲੱਗਾ ਸੀ ਨਾ ਵੀ ਮੈਂ ਆਖਿਆ ਵੀ ਇੱਥੇ ਚੋਰ ਹੀ ਰਹਿੰਦੇ ਨੇ, ਤੇ ਜੇ ਸਾਧ ਨੇ ਫਿਰ C C T V ਕੈਮਰਾ ਲਾਉਣਾ ਕਿਉਂ ਪਿਆ? ਗੁਰਦੁਆਰਿਆਂ 'ਚੋਂ ਚੋਰੀ ਕਿਵੇਂ ਹੋ ਰਹੀ? ਆਓ ਬੈਠਾ ਮੇਰਾ ਮਾਂ ਜਾਇਆ ਛੋਟਾ ਵੀਰ ਸਤਬੀਰ ਸਿੰਘ, ਆ ਧਗਾਣੇ ਬਾਬੇ ਜਗਤੇ ਡਿਊਟੀ ਕਰਦਾ ਸੀ, ਤਿੰਨ ਹਜ਼ਾਰ ਰੁਪਈਆ ਮਹੀਨਾ ਤਨਖਾਹ ਤੇ, ਦੋ ਜੀ ਆਪ ਨੇ ਤੇ ਇੱਕ ਬੇਟਾ ਤੇ ਇੱਕ ਬੇਟੀ, ਚਾਰ ਜੀ ਨੇ, ਤਿੰਨ ਹਜ਼ਾਰ ਰੁਪਈਆ ਤਨਖਾਹ। ਪਿੰਡ ਧਗਾਣਾ ਗੁਰਦੁਆਰਾ ਭਾਈ ਬਾਬਾ ਜਗਤਾ, ਬਹੁਤ ਵੱਡਾ ਸਥਾਨ। ਹੁਣ ਇੱਕੋ ਹੀ ਬਾਬਾ ਏ, ਇਹ ਕਿਤੇ ਡਿਊਟੀ ਕਰਨ ਜਾਊਗਾ, ਕਿਸੇ ਦੀ ਅਰਦਾਸ ਕਰਨ ਜਾਊਗਾ ਮਗਰ ਤੋਂ ਗੁਰਦੁਆਰੇ। ਇੱਕ ਆਇਆ ਸਿੱਧਾ ਮੋਟਰਸਾਈਕਲ ਰਵਾਂ ਰਵੀਂ ਲਾਇਆ, ਐਉਂ ਆਇਆ ਜਿਵੇਂ ਆਪਣੀ ਚੀਜ਼ ਚੁੱਕੀ ਦੀ ਆ, ਸਿੱਧਾ ਹੀ ਮੋਟਰਸਾਈਕਲ ਆ ਕੇ ਅੰਦਰ ਗਿਆ, ਬੈਟਰੀ ਚੁੱਕੀ, ਮੋਟਰਸਾਈਕਲ ਤੇ ਰੱਖੀ ਤੇ ਗਾਂਹ ਗਿਆ। ਹੁਣ ਫੜਿਆ ਬਾਬਾ ਗਿਆ, ਬਾਬਾ ਦੱਸ ਤੂੰ ਕੀ ਕਰਦਾ ਸੀ? ਹੁਣ ਬਾਬਾ ਕੀ ਕਰੇ? ਮੈਂ ਕਿਹਾ ਛੱਡ ਨੌਕਰੀ, ਜਵਾਬ ਦੇ ਤੇ ਘਰੇ ਬਹੋ, ਤਿੰਨ ਹਜ਼ਾਰ ਰੁਪਇਆ ਮੈਂ ਇੱਥੋਂ ਲੈ ਲਿਆ ਕਰੀ। ਆ ਬੈਠਾ ਤੁਹਾਡੇ ਸਾਹਮਣੇ ਵਿੱਚ। ਗੁਰਦੁਆਰੇ ਦੇ ਅੰਦਰ ਚੋਰ ਹੀ ਆਉਂਦੇ ਨੇ, ਸਾਧ ਪਤਾ ਨਹੀਂ ਕਿੱਥੇ ਰਹਿ ਗਏ ਆ। ਸਾਧ ਚਲੇ ਗਏ ਪਹਾੜਾਂ ਦੀਆਂ ਗੁਫਾਵਾਂ 'ਚ ਬੰਦਗੀ ਕਰਨ ਵਾਸਤੇ। ਸਾਧ ਪਤਾ ਕੌਣ ਹੈ, ਅਸੀਂ ਕੌਣ, ਪਹਿਲਾਂ ਤਾਂ ਦੱਸਦੇ ਹਾਂ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਨਿਸ ਦਿਨ, ਦਿਨ ਰਾਤ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਜੇ ਅਸੀਂ ਸਾਧ ਹੋਈਏ, ਗੁਰਦੁਆਰਿਆਂ 'ਚ C C T V ਕੈਮਰਾ ਲਾਉਣਾ ਨਾ ਪਵੇ, ਇਹ ਗੋਲਕ ਨੂੰ ਜਿੰਦਰੇ ਨਾ ਮਾਰਨੇ ਪੈਣ। ਆ ਚਾਰ ਚਾਰ ਪੰਜ ਪੰਜ ਕਿਲੋ ਦੇ ਅੰਦਰ ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਦੇ ਤਾਲੇ ਲਾਉਣੇ ਪੈਂਦੇ ਨੇ। ਮੁਆਫ ਕਰਨਾ, ਗੁਰੂ ਘਰ ਦੇ ਅੰਦਰ ਅਸੀਂ ਗੁਰੂ ਤੋਂ ਡਰਦੇ ਨਹੀਂ, ਗੁਰੂ ਦਾ ਸਾਨੂੰ ਭੈ ਰਿਹਾ ਨਹੀਂ। ਸਾਨੂੰ ਇੱਕ ਤੇ ਇਹ ਨਹੀਂ ਸਮਝ ਆਉਂਦੀ, ਜਿਹੜੇ ਦਾਤੇ ਦੇ ਅੱਗੇ ਝੋਲੀ ਅੱਡ ਕੇ ਖੜੇ ਉਹਨੇ ਦਾਤਾ ਝੋਲੀ ਖੈਰ ਪਾ, ਉਦੋਂ ਸਾਨੂੰ ਲੱਗਦਾ ਵੀ ਦਾਤਾ ਸਾਹਮਣੇ ਖਲੋਤਾ ਹੈ, ਤੇ ਜਦੋਂ ਅਸੀਂ ਇੱਥੇ ਚੋਰੀ ਕਰਨੀ ਹੈ, ਬੇਅਦਬੀ ਕਰਨੀ ਹੈ, ਉਦੋਂ ਖਰੇ ਰੱਬ ਹੈ ਹੀ ਨਹੀਂ। ਇਹ ਅਟਲ ਸੱਚਾਈ ਹੈ, ਇਹਦੇ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ, ਮੈਂ ਵੀ ਝੂਠਾ ਨਹੀਂ। ਜਿਨ੍ਹਾਂ ਨੇ ਰੱਬ ਦੇ ਘਰ ਆਣ ਕੇ ਰੱਬ ਨਾਲ ਚਿੱਤ ਜੋੜਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਤੇ ਚੋਰ ਅੱਜ ਵੀ ਡੁੱਬਾ ਤੇ ਕੱਲ ਵੀ ਡੁੱਬਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਚੋਰ ਕੀਆ ਚੰਗਾ ਕਿਉ ਹੋਏ, ਚੋਰ ਕੀ ਹਾਮਾ ਭਰੇ ਨਾ ਕੋਏ।